ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਪੰਜ ਗ੍ਰੰਥੀ ਜੋ ਕਿ ਸੜਕੀ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਬੈਠਦੇ ਨੇ। ਦੱਸ ਦਈਏ ਕਿ ਸਮਾਗਮ ਤੇ ਜਾ ਰਹੇ ਸੀ, ਉਹਨਾਂ ਦੀ ਗੱਡੀ ਨੂੰ ਪਿੱਛੋਂ ਦੀ ਆ ਕੇ ਬੱਸ ਦੇ ਵੱਲੋਂ ਜ਼ੋਰਦਾਰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਪੰਜੋਂ ਗ੍ਰੰਥੀ ਮੌਕੇ ਦੇ ਉੱਤੇ ਆਪਣੀ ਜਾਨ ਗਵਾ ਬੈਠਦੇ ਨੇ। ਤਾਂ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ, ਜਿੱਥੇ ਸਮਾਗਮ ਤੇ ਜਾ ਰਹੇ ਪੰਜ ਗ੍ਰੰਥੀਆਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਬੀਤੇ ਦਿਨੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਅੰਤਿਮ ਰੀਤੀ ਰਿਵਾਜ਼ਾਂ ਦੇ ਅਨੁਸਾਰ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਅੰਤਿਮ ਸੰਸਕਾਰ ਹੋਇਆ, ਜਿਸ ਦੇ ਚਲਦਿਆਂ ਹਰ ਕਿਸੇ ਦੀ ਅੱਖ ਨਮ ਜ਼ਰੂਰ ਹੋਈ ਹੈ। ਸੋ ਧਾਰਮਿਕ ਬਿਰਤੀ ਦੇ ਨਾਲ ਜੁੜੇ ਹੋਣ ਕਾਰਨ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਸੋ ਧਾਰਮਿਕ ਭਾਵਨਾਵਾਂ ਰੱਖਣ ਵਾਲੇ ਉਹ ਪੰਜ ਗ੍ਰੰਥੀ ਸਹਿਬਾਨ ਜਿਹੜੇ ਕਿ ਧਾਰਮਿਕ ਸਮਾਗਮ ਦੇ ਉੱਤੇ ਜਾ ਰਹੇ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਰਸਤੇ ਦੇ ਵਿੱਚ ਇੰਨੀ ਵੱਡੀ ਅਣਹੋਣੀ ਵਾਪਰ ਜਾਏਗੀ। ਜੀ ਹਾਂ, ਤੇਜ਼ ਰਫ਼ਤਾਰ ਬੱਸ ਦਾ ਕਹਿਰ ਦੇਖਣ ਨੂੰ ਮਿਲ ਰਿਹਾ, ਜਿਸ ਨੇ ਗੱਡੀ ਦੇ ਵਿੱਚ ਆ ਕੇ ਟੱਕਰ ਮਾਰ ਦਿੱਤੀ ਤੇ ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਪੰਜੋਂ ਗ੍ਰੰਥੀ ਨੇ ਜਿਹੜੇ ਮੌਕੇ ਤੇ ਆਪਣੀ ਜਾਨ ਗਵਾ ਬੈਠਦੇ ਨੇ।
ਦੇਖੋ, ਇਹ ਮੇਰੇ ਹਲਕੇ ਦੇ ਸੀ ਤੇ ਰੱਬ ਦੇ ਬੰਦੇ ਸੀ। ਸੋ ਸੇਵਾ ਭਾਵਨਾ ਨਾਲ ਸੇਵਾ ਤੇ ਚੱਲੇ ਸੀਗੇ, ਕਾਰ ਸੇਵਾ ਵਾਲੇ ਬਾਬੇ ਨਾਲ ਲੰਬੇ ਸਮੇਂ ਤੋਂ ਸੇਵਾ ਕਰਦੇ ਆਉਂਦੇ ਆ। ਸੋ ਬਹੁਤ ਹੀ ਮੰਦਭਾਗੀ ਘਟਨਾ। ਅੱਜ ਦੂਰੋਂ ਦੂਰੋਂ ਲੋਕ ਆਏ ਆ, ਸੋ ਮੈਨੂੰ ਲੱਗਦਾ ਵੀ ਇਹ ਸਿਰਫ ਸੇਵਾ ਕਰਨ ਵਾਲੇ ਬੰਦੇ ਵਾਸਤੇ ਹੀ ਇੰਨਾ ਇਕੱਠ ਸੀ। ਸੋ ਬਹੁਤ ਮਾੜੀ ਘਟਨਾ ਤੇ ਸੋਗ ਦੀ ਲਹਿਰ ਆ ਜੀ ਸਾਰਿਆਂ 'ਚ।
ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਹੈ ਔਰ ਇਹੋ ਜਿਹੇ ਬੰਦੇ, ਕਿਉਂਕਿ ਹਰ ਦੂਜੇ ਮਨੁੱਖ ਤਾਂ ਬਥੇਰੇ ਮਿਲ ਜਾਂਦੇ ਆ, ਪਰ ਸੇਵਾ ਕਰਨ ਵਾਲੇ, ਸਮਾਜ ਦਾ ਭਲਾ ਮੰਗਣ ਵਾਲੇ, ਇਸ ਤਰ੍ਹਾਂ ਦੇ ਜੀਵਾਂ ਦਾ ਚਲਿਆ ਜਾਣਾ ਬਹੁਤ ਦੁਖਦਾਈ ਹੈ। ਵਾਹਿਗੁਰੂ ਕਿਰਪਾ ਕਰੇ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਦੇਖੋ ਜੀ, ਬਹੁਤ ਦੁਖਦਾਈ ਘਟਨਾ। ਸਾਡੇ ਤਾਂ ਜ਼ਿਲ੍ਹੇ ਦੇ ਵਿੱਚ ਵੀ ਕਦੇ ਨਹੀਂ ਇਸ ਤਰ੍ਹਾਂ ਦਾ ਜਿਹੜਾ ਦੁਖਾਂਤ ਆ ਜਿਹੜਾ ਵਾਪਰਿਆ। ਤੇ ਅਸੀਂ ਕੱਲ ਉੱਥੇ ਗਏ ਸੀਗੇ, ਸਵੇਰ ਦੀ ਗੱਲ ਹੈ 6:15 ਵਜੇ ਦੀ ਸਵੇਰੇ, ਤੇ ਅਚਨਚੇਤ ਹੀ ਜਿਹੜੀ ਐਕਸੀਡੈਂਟ ਹੋਇਆ। ਪੰਜਾਬ ਰੋਡ, ਸੌਰੀ, ਹਰਿਆਣਾ ਰੋਡਵੇਜ ਦੀ ਜਿਹੜੀ ਬੱਸ ਸੀਗੀ, ਉਹਦੇ 'ਚ ਪਿੱਛੋਂ ਟੱਕਰ ਹਿੱਟ ਹੋ ਗਈ ਗੱਡੀ ਤੇ ਬਾਬਿਆਂ ਦੀ ਗੱਡੀ ਸੀਗੀ ਉਹਦੇ 'ਚ, ਜਿਹਦੇ 'ਚ ਚਾਰ ਜਣੇ ਠੀਕ ਆ ਤੇ ਪੰਜਾਂ ਦੀ ਡੈਥ ਹੋ ਗਈ। ਹਾਂਜੀ, ਇਹ ਗੁਰੂ ਘਰ ਆਪਣੇ ਰਾਮਿਆਣਾ ਵਿਖੇ ਗੁਰੂ ਘਰ ਵਿਖੇ ਕੀਤਾ ਗਿਆ ਜੀ ਇਹ। ਤੇ ਸੰਗਤਾਂ ਨੇ ਸਾਰੀਆਂ ਨੇ ਆ ਕੇ ਅੰਤਮ ਦਰਸ਼ਨ ਵੀ ਕੀਤੇ ਆ। ਨੇਰੇ ਦੂਰੋਂ ਤੋਂ ਜਿੰਨੀਆਂ ਸਿਆਸੀ ਪਾਰਟੀਆਂ ਸਭ ਇੱਥੇ ਪਹੁੰਚੀਆਂ ਜੀ, ਕਿਉਂਕਿ ਘਟਨਾ ਹੀ ਕੋਈ ਇਹੋ ਜਿਹੀ ਸੀ ਕਿ ਜਿਹਦੇ ਕਰਕੇ ਵੀ ਸਭ ਦਾ ਆਉਣਾ ਬਣਦਾ ਸੀਗਾ ਜੀ।
ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਹੈ ਸਾਰੇ ਪੰਜਾਬ ਲਈ, ਹਲਕੇ ਲਈ। ਸਾਰੇ ਲੋਕ ਦੂਰੋਂ ਦੂਰੋਂ ਆਏ ਆ। ਇਹ ਲੰਮੇ ਸਮੇਂ ਤੋਂ ਹੀ ਕਾਰ ਸੇਵਾ ਵਾਲੇ ਬਾਬਿਆਂ ਨਾਲ ਸੇਵਾ ਤੇ ਜਾਂਦੇ ਰਹਿੰਦੇ ਸੀ। ਇੱਕ ਵਿੱਚ ਮੇਰੇ ਤਾਇਆ ਜੀ ਸੀਗੇ ਨਰਿੰਦਰ ਸਿੰਘ ਸੋਢੀ ਜੀ, ਤੇ ਉਸੇ ਤਰ੍ਹਾਂ ਹੀ ਇਹ ਬਾਬਾ ਜੀਵਨ ਸਿੰਘ ਦੀ ਬਰਸ਼ੀ ਤੇ ਗਏ ਸੀ ਜੀ 2 ਦਿਨ ਪਹਿਲਾਂ। ਬਰਸ਼ੀ ਤੋਂ ਵਾਪਸ ਆ ਰਹੇ ਸੀ ਤੇ ਸਵੇਰ 5 ਵਜੇ ਇਹਨਾਂ ਦਾ ਜੀ ਹਰਿਆਣਾ ਰੋਡਵੇਜ ਦੇ ਨਾਲ ਐਕਸੀਡੈਂਟ ਹੋਇਆ, ਜਿਹਦੇ 'ਚ ਪੰਜ ਜਣਿਆਂ ਦੀ ਜਿਹੜੀ ਮੌਤ ਹੋ ਗਈ।
ਗੱਲਬਾਤ ਇਹ ਸੀ, ਉੱਥੇ ਭੇਵਾ ਸਾਹਿਬ ਬਾਬਾ ਜੀਵਨ ਸਿੰਘ, ਬਾਬਾ ਦਲੀਪ ਸਿੰਘ ਦੀ ਬਰਸ਼ੀ ਹੁੰਦੀ ਹੈ ਜੀ। ਕੱਲ ਉਹਨਾਂ ਦਾ ਭੋਗ ਸੀ ਜਿਹੜਾ ਬਰਸ਼ੀ ਦਾ, ਉਹਦੇ ਵਾਸਤੇ ਅਸੀਂ ਗਏ ਸੀ। ਅਸੀਂ ਪਰਸੋਂ ਇੱਥੋਂ ਗਏ ਸੀ, ਰਾਤ ਨੂੰ ਰਹੇ ਕੈਥਲ। ਕੈਥਲ ਵੀ ਡੇਰਾ ਕਾਰ ਸੇਵਾ ਵਾਲਿਆਂ ਦਾ। ਉੱਥੇ ਅਸੀਂ ਰਹਿ ਕੇ ਤੜਕੇ ਜਲ ਪਾਣੀ ਛਕ ਕੇ ਉੱਥੋਂ ਚੱਲੇ ਸੀਗੇ ਬਰਸ਼ੀ ਵਾਸਤੇ। ਉਹ ਰਾਹ 'ਚ ਜਾਂਦੇ ਆ ਜੋ ਵੱਡੇ ਰੋਡ ਤੇ ਅਸੀਂ ਚੜ੍ਹੇ ਆ, 3 ਕਿਲੋਮੀਟਰ ਹੀ ਗਏ ਆ ਅਸੀਂ। ਬਸ ਉਹ ਸਾਨੂੰ ਜਦੋਂ ਮਗਰੋਂ ਬੱਸ ਲੱਗੀ, ਵੈਸੇ ਸਾਨੂੰ ਪਤਾ ਨਹੀਂ ਲੱਗਿਆ ਜਦੋਂ ਬੱਸ ਲੱਗੀ। ਕੁਦਰਤ ਦਾ ਭਾਣਾ ਸੀ, ਸਾਰੇ ਬੰਦਿਆਂ ਨੂੰ ਗੁੰਮ ਹੀ ਹੋ ਗਿਆ, ਸਾਨੂੰ ਕੋਈ ਪਤਾ ਨਹੀਂ ਕਦੋਂ ਬੱਸ ਵੱਜੀ, ਕਦੋਂ ਗੱਡੀ ਪਲਟੀ। ਸਾਨੂੰ ਉਦੋਂ ਪਤਾ ਲੱਗਿਆ ਜਦੋਂ ਬੰਦਿਆਂ ਨੂੰ ਬਾਹਰ ਕੱਢਣ ਲੱਗੇ ਸਾਨੂੰ ਵੀ ਬਾਹਰ ਆ ਜਾਓ, ਬਾਹਰ ਕੱਢੀਏ ਤੁਹਾਨੂੰ। ਅਸੀਂ ਪੰਜ ਬੰਦੇ ਮੂਹਰੇ ਸੀ, ਬਾਬਾ ਮੱਖਣ ਸਿੰਘ, ਬਾਬਾ ਗਿਆਨੀ ਕੁਲਵੰਤ ਸਿੰਘ, ਗੁਰਜੰਟ ਸਿੰਘ ਤੇ ਡਰਾਈਵਰ। ਬਾਕੀ ਪੰਜ ਬੰਦੇ ਮਗਰ ਸੀਗੇ। ਇਹ ਬੰਦੇ ਤਾਰਾ ਸਿੰਘ ਹੋ ਗਿਆ, ਨਿੰਦਰ ਸਿੰਘ ਹੋ ਗਿਆ ਤੇ ਇਹ ਮਗਰਲੇ ਪਾਸੇ। ਜਦੋਂ ਬਾਹਰ ਕੱਢਿਆ ਸਾਨੂੰ, ਸਾਨੂੰ ਉਦੋਂ ਪਤਾ ਲੱਗਿਆ। ਮੱਖਣ ਸਿੰਘ ਵੀ ਬਾਹਰ ਆ ਕੇ ਬੋਲਦੇ ਸੀਗੇ, ਵੇਖਦੇ ਸੀ। ਮੈਂ ਉਹਨਾਂ ਨੂੰ ਫਿਰ ਲੰਮੇ ਪਵਾਇਆ ਨਾਲ ਮੁੰਡਿਆਂ ਨੂੰ ਲਾ ਕੇ। ਉਹ ਜਿਹੜੀ ਬੱਸ ਖੜੀ ਸੀ, ਉਹਨਾਂ ਦੇ ਬੰਦਿਆਂ ਨੇ ਫਿਰ ਕੱਢਿਆ ਸਾਨੂੰ। ਬੱਸ ਖੜ ਗਈ ਨਾ, ਸੇਵਾਦਾਰ ਬੰਦੇ ਲੱਗ ਗਏ, ਉਸੇ ਟਾਈਮ ਹੀ ਕੱਢਿਆ ਉਹਨਾਂ ਨੇ।
ਤੁਹਾਡੇ ਵੀ ਕੋਈ ਸੱਟਾਂ ਲੱਗੀਆਂ?
ਸਾਡੇ ਆ ਬਾਂਹ ਤੇ ਸੱਟ ਲੱਗੀ ਆ, ਬਾਂਹ ਤੇ ਬੱਖੀ ਤੇ ਥੋੜੀ ਦਾਬ ਆਈ ਹੈ ਸਾਡੇ। ਅਸੀਂ ਮੂਹਰਲੇ ਬੰਦਿਆਂ ਥੋੜੀ ਜਿਹੀਆਂ ਸੱਟਾਂ ਲੱਗੀਆਂ ਗੁੰਮ ਜੀਆਂ, ਮਗਰਲੇ ਬੰਦੇ ਜ਼ਿਆਦੇ ਧੱਕੇ ਗਏ। ਪਿੱਛੋਂ ਬੱਸ ਜਦੋਂ ਵੱਜੀ, ਉਹ ਬੰਦਿਆਂ ਦੀ ਮੌਤ ਹੋ ਗਈ। ਇੱਕ ਮੂਹਰਲੇ ਬੰਦੇ ਦੀ, ਬਾਬਾ ਮੱਖਣ ਸਿੰਘ ਵੀ ਮੂਹਰੇ ਸੀਗਾ, ਉਹਦੀ ਮੌਤ ਹੋ ਗਈ, ਗੁੰਮ ਹੀ ਹੋ ਗਿਆ ਬਸ ਉਹ ਇਦਾਂ। ਇਹ ਬਰਸ਼ੀ ਤੇ ਜਾ ਰਹੇ ਸੀ ਬਾਬੇ ਵੱਡਿਆਂ ਕੋਲੇ, ਬਾਬਾ ਮਹਿੰਦਰ ਸਿੰਘ ਜੀ। ਉਹਦੇ ਹੀ ਫਿਰ ਆ ਕੇ ਸਾਡੇ ਕੋਲੇ ਉਸੇ ਵੇਲੇ ਸੇਵਾਦਾਰ।
ਤੁਹਾਡਾ ਕੀ ਨਾਂ ਜੀ?
ਗੁਰਮੇਲ ਸਿੰਘ ਜੀ। ਇਹ ਸਾਰੇ ਸੇਵਾਦਾਰ ਰੋਜ਼ ਸੇਵਾਦਾਰ ਐਤਵਾਰ ਨੂੰ ਬਾਬੇ ਦੇ ਨਾਲ ਸੇਵਾ ਤੇ ਜਾਂਦੇ। ਇਦਾਂ ਹੀ ਇਹ ਪੱਕੇ ਸੇਵਾਦਾਰ।
ਇਕੱਲਾ ਮੈਨੂੰ ਨਹੀਂ, ਪਰਿਵਾਰਾਂ ਨੂੰ ਨਹੀਂ, ਮੈਂ ਸਮਝਦਾ ਸਾਰੇ ਇਲਾਕੇ ਦੀ ਜਨਤਾ ਦੇ ਦਿਲ ਨੂੰ ਐਡਾ ਵੱਡਾ ਦੁੱਖ ਪੁੱਜਿਆ। ਐਡੀ ਦੁਰਘਟਨਾ ਪਹਿਲੀ ਵਾਰੀ ਸੁਣੀ ਹੈ ਬਈ ਪੰਜ ਸੇਵਾਦਾਰ ਜੋ ਕਿ ਗੁਰੂ ਮਹਾਰਾਜ ਦੀ ਸਾਰੀ ਜ਼ਿੰਦਗੀ ਸੇਵਾ ਕਰਦੇ ਰਹੇ ਨੇ, ਹੁਣ ਵੀ ਉਹ ਕਿਸੇ ਸੰਤਾਂ ਦੇ ਪ੍ਰੋਗਰਾਮ ਤੇ ਚੱਲੇ ਸੀਗੇ ਔਰ ਇਹ ਦੁਰਘਟਨਾ ਵਾਪਰ ਗਈ ਹੈ। ਜਿੰਨੀ ਇਹਦੀ ਨਿੰਦਾ ਕੀਤੀ ਜਾਵੇ, ਉਨੀ ਥੋੜੀ ਹੈ। ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਨੇ, ਹੇ ਵਾਹਿਗੁਰੂ, ਹੇ ਪਰਮਾਤਮਾ, ਐਸੀਆਂ ਪਵਿੱਤਰ ਆਤਮਾਵਾਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰਦੁਆਰਾ ਸਾਹਿਬਾਨ ਦੀ ਸੇਵਾ ਕੀਤੀ ਹੈ, ਜਨਤਾ ਦੀ ਸੇਵਾ ਕੀਤੀ ਹੈ, ਐਸੀਆਂ ਪਵਿੱਤਰ ਆਤਮਾਵਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੋ। ਐਡੀ ਵੱਡੀ ਦੁਖਦਾਈ ਖਬਰ ਹੈ ਇਹ। ਸਾਰਾ ਇਲਾਕਾ ਇਸ ਵੇਲੇ ਉਦਾਸ ਹੈ, ਹਰ ਇੱਕ ਅੱਖ ਇਸ ਵੇਲੇ ਨਮ ਹੈ, ਹਰ ਇੱਕ ਅੱਖ ਦੇ ਵਿੱਚ ਹੰਝੂ ਹੈ। ਮੈਂ ਸਮਝਦਾ ਐਡੀ ਵੱਡੀ ਦੁਰਘਟਨਾ ਇਸ ਤੋਂ ਪਹਿਲਾਂ ਅਸੀਂ ਤਾਂ ਕਦੇ ਦੇਖੀ ਨਹੀਂ ਹੈ, ਨਾ ਕਦੇ ਸੁਣੀ ਹੈ, ਪਰ ਇਹ ਬਹੁਤ ਬੜੀ ਦੁਖਦਾਈ ਘਟਨਾ ਹੈ ਜਿਹਨੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਮੈਂ ਸਮਝਦਾ ਇਹ ਜਿਹੜੀਆਂ ਸੜਕਾਂ, ਇਹ ਜਿਹੜੀਆਂ ਕਾਰਾਂ, ਇਹ ਜਿਹੜੀਆਂ ਬੱਸਾਂ ਲੋਕਾਂ ਦੀ ਸੁਵਿਧਾ ਵਾਸਤੇ ਬਣੀਆਂ ਨੇ, ਅੱਜ ਇਹ ਲੋਕਾਂ ਦੀ ਜਾਨ ਦਾ ਜੋਖਮ ਬਣੀਆਂ ਹੋਈਆਂ ਨੇ। ਪਤਾ ਨਹੀਂ ਕਿਉਂ ਲੋਕੀ ਇੰਨੀ ਬੇਧਿਆਨੀ ਦੇ ਨਾਲ ਡਰਾਈਵਿੰਗ ਕਰਦੇ ਨੇ, ਜਦ ਕਿ ਪਵਿੱਤਰ ਲੋਕ ਜਾਂ ਮੈਂ ਸਮਝਦਾ ਜਾਨ ਤਾਂ ਹਰ ਇੱਕ ਹੀ ਕੀਮਤੀ ਹੈ, ਚਾਹੇ ਕੋਈ ਜਾਨ ਹੋਵੇ, ਪਰ ਇਹ ਤਾਂ ਬਹੁਤ ਹੀ ਸੇਵਾਦਾਰ ਸਨ ਗੁਰੂ ਘਰਾਂ ਦੇ। ਤੇ ਮੈਂ ਸਮਝਦਾ ਵੀ ਜਨਤਾ ਨੂੰ ਵੀ ਬਹੁਤ ਬੜਾ ਘਾਟਾ ਪਿਆ, ਇਲਾਕੇ ਨੂੰ ਬਹੁਤ ਬੜਾ ਘਾਟਾ ਪਿਆ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਆਪਣੇ ਚਰਨਾਂ 'ਚ ਜਗ੍ਹਾ ਦੇਵੇ।